ਅਨੁਸੂਚਿਤ ਜਾਤੀਆਂ ਦਾ ਕੋਈ ਵੀ ਬੰਦਾ ਬੱਚਾ ਪੜ੍ਹਦਾ ਆ ਜਾਂ ਕਿੱਦਾਂ ਮਰਜ਼ੀ, ਉਹਨੂੰ ਉਨੇ ਮਜੀ ਉਹਨੂੰ ਉਨਾ ਉੱਥੇ ਫੰਡ ਮਿਲਦਾ ਆ ਤੇ ਸਾਡੇ ਕੋਲੋਂ ਮਤਲਬ ਇੰਨਾ ਜ਼ਿਆਦਾ ਵਸੂਲਿਆ ਜਾ ਰਿਹਾ ਹੈ। ਮਤਲਬ ਮੋਗੇ ਮੁੱਗੇ ਤੋਂ ਮੁੰ- ਮੁੰਡੇ ਦੇਖੇ ਨੇ ਵੀ ਵਿਚਾਰੇ ਜਿਹੜੇ ਮਰ ਰਹੇ ਨੇ। ਬਾ ਵੀ ਇਹੀ ਰਿਕੁਐਸਟ ਆ ਵੀ ਜੇ ਇਹ ਚੀਜ਼ਾਂ ਮਾੜਾ ਜਿਹਾ ਬਰਾਬਰ ਆ ਜਾਣ, ਕਮ ਸੇ ਕਮ ਇਹ ਮੁੰਡੇ ਆਪਣੇ ਚੱਜ ਦੇ ਕੰਮ ਲੱਗਣ, ਪੰਜਾਬ ਬਚ ਸਕੇ, ਪੰਜਾਬ ਦੀ ਨੌਜਵਾਨੀ ਬਚ ਸਕੇ, ਤਾਂ ਕਿ ਅੱਗੇ ਅਸੀਂ ਕਿਸੇ ਨੂੰ ਦੱਸਣ ਜੋਗੇ ਹੋਈਏ ਵੀ ਪੰਜਾਬ ਐਦਾਂ ਹੁੰਦਾ ਸੀਗਾ। ਪੰਜਾਬ ਦੇ ਵਿੱਚ ਲਾ ਲਓ ਜੀ ਅੱਸੀ ਪਰਸੈਂਟ ਜਿਹੜੀ ਆਬਾਦੀ ਆ ਉਹ ਇੱਕ ਏਕੜ ਤੋਂ ਲੈ ਕੇ ਪੰਜ ਏਕੜਾਂ ਦੇ ਵਿੱਚ ਆ ਰਹੀ ਹੈ। ਜਨਰਲ ਕੋਟਾ ਕੋਟੇ ਦੇ ਵਿੱਚ ਆਉਂਦੇ ਨੇ ਮੁੰਡੇ, ਬਹੁਤ ਜ਼ਿਆਦਾ ਵਿਚਾਰੇ ਪੜ੍ਹਾਈਆਂ ਤੋਂ ਰਹਿ ਜਾਂਦੇ ਨੇ, ਕੁੜੀਆਂ ਰਹਿ ਜਾਂਦੀਆਂ ਨੇ ਪੜ੍ਹਾਈਆਂ ਤੋਂ, ਮਾਂ-ਬਾਪ ਇੰਨਾ ਖਰਚ ਨਹੀਂ ਕਰ ਸਕਦੇ ਕੁੜੀਆਂ ਦੇ ਉੱਤੇ। ਕਮ ਸੇ ਕਮ ਇੱਕ ਏਕੜ ਤੋਂ ਲੈ ਕੇ ਜਿਨ੍ਹਾਂ ਨੂੰ ਪੰਜ ਏਕੜ ਤੱਕ ਜ਼ਮੀਨ ਆਉਂਦੀ ਆ, ਇੰਨੀ ਕੁ ਉਹਨਾਂ ਕੋਲ ਜ਼ਮੀਨ ਆ, ਤਾਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ ਜੀ।
ਸਾਡੇ ਨਾਲ ਇੱਕ ਵੀਰ ਜੁੜਿਆ, ਉਹ ਆਪਣੀ ਅਪੀਲ ਸਰਕਾਰਾਂ ਮੂਹਰੇ ਰੱਖਣੀ ਚਾਹੁੰਦਾ ਹੈ, ਆਪਣੀ ਗੱਲ ਰੱਖਣੀ ਚਾਹੁੰਦਾ ਹੈ। ਆਓ ਜਾਣਦੇ ਹਾਂ ਉਹ ਕੀ ਗੱਲ ਕਰਨੀ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡਾ ਹਲਕਾ ਬਸੀ ਪਠਾਣਾ ਤੇ ਪਿੰਡ ਮੈੜਾ ਆ। ਤੇ ਮੈਂ ਵੈਸੇ ਇਸ ਵਕਤ ਤਕਰੀਬਨ ਤਕਰੀਬਨ ਜੀ ਛੇ ਸਾਲ ਹੋ ਗਏ ਨੇ ਪੜ੍ਹਾਈ ਛੱਡੀ ਨੂੰ, ਪੜ੍ਹਾਈ ਪੂਰੀ ਕਰੀ ਨੂੰ। ਮੈਂ ਬੀ ਏ ਕੀਤੀ ਸੀਗੀ ਤੇ ਉਸ ਤੋਂ ਬਾਅਦ ਮੈਂ ਇੱਕ ਮਤਲਬ ਐਦਾਂ ਕਹਿਣਾ ਚਾਹੁੰਦਾ, ਮੈਂ ਵੈਸੇ ਪੜ੍ਹਨਾ ਤਾਂ ਅੱਗੇ ਹੋਰ ਵੀ ਚਾਹੁੰਦਾ ਸੀਗਾ, ਪਰ ਨਾ ਜਿੱਦਾਂ ਕਿ ਮੈਂ ਇੱਕ ਮਤਲਬ ਜਨਰਲ ਕੋਟੇ ਦੇ ਵਿੱਚ, ਕਹਿਣ ਦਾ ਭਾਵ ਅਸੀਂ ਤਕਰੀਬਨ ਇੱਕ ਦੋ ਏਕੜ ਵਾਲੇ ਹਾਂ, ਇੱਕ ਦੋ ਜਾਂ ਤਿੰਨ ਏਕੜ ਵਾਲੇ। ਵੈਸੇ ਤਾਂ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਲਾ ਲਓ ਜੀ ਅੱਸੀ ਪਰਸੈਂਟ ਜਿਹੜੀ ਆਬਾਦੀ ਆ ਉਹ ਇੱਕ ਏਕੜ ਤੋਂ ਲੈ ਕੇ ਪੰਜ ਏਕੜਾਂ ਦੇ ਵਿੱਚ ਆ ਰਹੀ ਆ। ਤੇ ਹੁਣ ਇਸ ਵਕਤ ਜੇ ਅਸੀਂ ਫਰਜ਼ ਕਰੋ ਅੱਗੇ ਪੜ੍ਹਾਈ ਕਰਨੀ ਆ ਜਾਂ ਕੁਛ ਕਰਨਾ ਆ, ਤਾਂ ਸਾਨੂੰ ਉਹਦੇ ਉੱਤੇ ਪੈਸੇ ਬਹੁਤ ਲਾਉਣੇ ਪੈਂਦੇ ਨੇ, ਜਿਹੜੇ ਕਿ ਮਤਲਬ ਸਾਡੇ ਕੋਲ ਇੰਨੀ ਇਨਕਮ ਹੈ ਨਹੀਂ ਤੇ ਅਸੀਂ ਇੰਨੇ ਪੈਸੇ ਲਾ ਨਹੀਂ ਸਕਦੇ। ਤਾਂ ਅਸੀਂ ਬਹੁਤ ਜਿਹੜਾ ਮਤਲਬ ਜਨਰਲ ਕੋਟਾ ਹੈ, ਕੋਟੇ ਦੇ ਵਿੱਚ ਆਉਂਦੇ ਨੇ ਮੁੰਡੇ, ਬਹੁਤ ਜ਼ਿਆਦਾ ਵਿਚਾਰੇ ਪੜ੍ਹਾਈਆਂ ਤੋਂ ਰਹਿ ਜਾਂਦੇ ਨੇ, ਕੁੜੀਆਂ ਰਹਿ ਜਾਂਦੀਆਂ ਨੇ ਪੜ੍ਹਾਈਆਂ ਤੋਂ, ਮਾਂ-ਬਾਪ ਇੰਨਾ ਖਰਚ ਨਹੀਂ ਕਰ ਸਕਦੇ ਕੁੜੀਆਂ ਦੇ ਉੱਤੇ। ਕਿਸੇ ਦੇ ਘਰਾਂ ਦੋ ਕੁੜੀਆਂ ਨੇ, ਇੱਕ ਮੁੰਡਾ ਆ, ਤਿੰਨ ਜਾਣੇ ਹੋ ਗਏ, ਤਾਂ ਉਹ ਤਿੰਨਾਂ ਦੇ ਉੱਤੇ ਨਹੀਂ ਇੰਨਾ ਖਰਚ ਕਰ ਸਕਦੇ, ਅਫੋਰਡ ਕਰ ਸਕਦੇ ਵੀ ਅਸੀਂ ਉਹਨਾਂ ਨੂੰ ਪੜ੍ਹਾਈਏ ਤੇ ਅਸੀਂ ਉਹਨਾਂ ਨੂੰ ਅੱਗੇ ਤੋਂ ਅੱਗੇ ਪੜ੍ਹਾਈਏ, ਮਤਲਬ ਬੀ ਏ ਜਾਂ ਆਪਣਾ ਡਿਗਰੀਆਂ ਵਗੈਰਾ ਕਰਵਾਈਏ ਜਾਂ ਅੱਗੇ ਨੌਕਰੀ ਤੱਕ। ਤਾਂ ਮੈਂ ਇੱਕ ਅਪ- ਅਪੀਲ ਕਰਨਾ ਚਾਹੁੰਦਾ ਸਰਕਾਰਾਂ ਨੂੰ ਵੀ ਕਮ ਸੇ ਕਮ ਇੱਕ ਏਕੜ ਤੋਂ ਲੈ ਕੇ ਜਿਨ੍ਹਾਂ ਨੂੰ ਪੰਜ ਏਕੜ ਤੱਕ ਜ਼ਮੀਨ ਆਉਂਦੀ ਆ, ਇੰਨੀ ਕੁ ਉਹਨਾਂ ਕੋਲ ਜ਼ਮੀਨ ਆ, ਤਾਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਜਿਵੇਂ ਕਿ ਮਤਲਬ ਉਹਨਾਂ ਦੀ ਮਤਲਬ ਵਜ਼ੀਫੇ ਵਗੈਰਾ ਦਿੱਤੇ ਜਾਣ, ਜਾਂ ਲਾ ਲਓ ਜੀ ਜਿੱਦਾਂ ਮਤਲਬ ਕਾਲਜਾਂ ਦੇ ਵਿੱਚ ਉਹ ਪੜ੍ਹਦੇ ਨੇ, ਜਿਹੜੀ ਉਹਨਾਂ ਦੀ ਪੜ੍ਹਾਈ ਮੁਫਤ ਕੀਤੀ ਜਾਵੇ। ਹੁਣ ਜਿੱਦਾਂ ਅਸੀਂ ਨੇ ਕਾਲਜ ਦੇ ਵਿੱਚ ਪੜ੍ਹਨਾ ਤਾਂ ਸਾਨੂੰ ਕਮ ਸੇ ਕਮ ਦੋ ਢਾਈ ਲੱਖ ਰੁਪਏ ਤੱਕ ਸਾਨੂੰ ਪੈਸੇ ਦੇਣੇ ਪੈਂਦੇ ਨੇ। ਜੇ ਕੋਈ ਏਸੀ ਮਤਲਬ ਅਨੁਸੂਚਿਤ ਜਾਤੀਆਂ ਦਾ ਕੋਈ ਵੀ ਬੰਦਾ ਬੱਚਾ ਪੜ੍ਹਦਾ ਆ ਜਾਂ ਕਿੱਦਾਂ ਮਰਜ਼ੀ, ਉਹਨੂੰ ਉਨੇ ਮਜੀ ਉਹਨੂੰ ਉਨਾ ਉੱਥੇ ਫੰਡ ਮਿਲਦਾ ਆ, ਉਹਨੂੰ ਉੱਥੇ ਲੱਗੇ ਦਾ ਲਹਿਦਾ ਫੰਡ ਮਿਲਦਾ ਆ। ਉਸ ਤੋਂ ਇਲਾਵਾ ਹਾਲਾਂਕਿ ਉਹਨੂੰ ਉੱਥੇ ਕ- ਰੋ- ਮਤਲਬ ਰੈਸਟ ਆਪਣਾ ਉੱਥੇ ਰਹਿਣ ਦਾ, ਜਿੱਥੇ ਹੋਸਟਲ 'ਚ ਰਹਿੰਦੇ ਨੇ ਬੱਚੇ, ਉਹਨਾਂ ਨੂੰ ਉਹ ਹੋਸਟਲ ਵਾਲਾ ਫ੍ਰੀ, ਖਾਣਾ ਪੀਣਾ ਤੱਕ ਫ੍ਰੀ ਸਰਕਾਰ ਦਿੰਦੀ ਆ। ਤੇ ਸਾਡੇ ਕੋਲੋਂ ਮਤਲਬ ਇੰਨਾ ਜ਼ਿਆਦਾ ਵਸੂਲਿਆ ਜਾ ਰਿਹਾ ਹੈ, ਮਤਲਬ ਜਿਹੜਾ ਕਿ ਅਸੀਂ ਇਹ ਇਹੋ ਜਿਹੀਆਂ ਗੱਲਾਂ ਬਾਤਾਂ 'ਚ ਸਰਵਾਈਵ ਨਹੀਂ ਕਰ ਪਾਉਂਦੇ ਹੈਗੇ। ਅਸੀਂ ਮਤਲਬ ਜਿਹੜਾ ਇੱਕ ਏਕੜ ਤੋਂ ਲੈ ਕੇ ਪੰਜ ਏਕੜ ਤੱਕ ਦੇ ਮਤਲਬ ਜਿੰਨੇ ਵੀ ਉਹ ਆਉਂਦੇ ਨੇ, ਮਤਲਬ ਇਹਦੇ 'ਚ ਕਿਸਾਨ ਆਉਂਦੇ ਨੇ ਲਾ ਲਓ ਜਾਂ ਵਿਚਾਰੇ ਛੋਟੇ ਵਪਾਰੀ ਆਉਂਦੇ ਨੇ, ਉਹ ਹੌਲੀ ਹੌਲੀ ਦਬਕਾ ਪਿੱਛੇ ਰਹਿ ਰਿਹਾ ਆ, ਬਾਕੀ ਸਾਰੇ ਅੱਗੇ ਲੰਘ ਰਹੇ ਨੇ। ਇਸ ਕਰਕੇ ਮੇਰੀ ਸਰਕਾਰਾਂ ਨੂੰ ਅਪੀਲ ਆ ਵੀ ਮਤਲਬ ਇਹ ਚੀਜ਼ ਨਾ ਬਰਾਬਰ ਇਕੁਅਲ ਜੀ ਕੀਤੀ ਜਾਵੇ, ਵੀ ਜਿਹਦੇ ਵਿੱਚ ਕਮ ਸੇ ਕਮ ਇੱਕ ਏਕੜ ਤੋਂ ਲੈ ਕੇ ਪੰਜ ਏਕੜ ਤੱਕ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਮਤਲਬ ਪੈਸੇ ਘੱਟ ਉਹ ਹੋਣ ਜੀ।
ਪੇਪਰ ਜਿਹੜੇ ਫੀਸ ਭਰਦੇ ਨੇ,
ਤੇ ਜੇ ਹੁਣ ਫਰਜ਼ ਕਰੋ ਵੀ ਪੇਪਰ ਆਉਂਦੇ ਨੇ, ਜੇ ਅਸੀਂ ਤਿਆਰੀ ਕਰਦੇ ਹਾਂ, ਫਰਜ਼ ਕਰੋ ਮੈਂ ਤਿਆਰੀ ਕੀਤੀ ਆ, ਮੈਂ ਇੱਕ ਦੋ ਪੇਪਰਾਂ ਦੀ ਤਿਆਰੀ ਕੀਤੀ ਆ, ਤਾਂ ਜੇ ਅਸੀਂ ਜਾ ਕੇ ਪੇਪਰ ਭਰ ਕੇ ਆਉਂਦੇ ਹਾਂ ਤਾਂ ਸਾਨੂੰ ਪਹਿਲਾਂ ਹੀ ਪੇਪਰ ਦੀ ਫੀਸ ਭਰਨ ਤੋਂ ਪਹਿਲਾਂ ਤਕਰੀਬਨ ਬਾਰਾਂ ਤੇਰਾਂ ਸੌ ਰੁਪਏ ਉਹਦੀ ਫੀਸ ਭਰਨੀ ਪੈਂਦੀ ਆ। ਹੁਣ ਜਿਹੜੇ ਦੂਜੇ ਨੇ, ਮਤਲਬ ਕਹਿਣ ਦਾ ਭਾਵ ਅਨੁਸੂਚਿਤ ਜਾਤੀ ਵਾਲੇ ਨੇ ਜਾਂ ਜਿੱਦਾਂ ਵੀ ਉਹ ਨੇ ਹਨਾ, ਏਸੀ ਵਾਲੇ, ਇਹ ਐਸਸੀ ਵਾਲੇ ਨੇ, ਉਹਨਾਂ ਦੀ ਉਹੀ ਦੋ ਢਾਈ ਸੌ ਰੁਪਇਆ ਭਰ ਕੇ ਪੇਪਰ ਭਰਿਆ ਜਾਂਦਾ ਆ, ਸਾਨੂੰ ਹਜ਼ਾਰ ਤੋਂ ਬਾਰਾਂ ਸੌ ਰੁਪਇਆ ਭਰਨਾ ਪੈਂਦਾ ਆ। ਤੇ ਜਿਹੜਾ ਨਾਲੇ ਨਾ ਕਿ ਰਿਫੰਡੇਬਲ ਆ, ਵਿੱਚ ਨੂੰ ਇੱਕ ਦੋ ਭਰਤੀ ਨਹੀਂ ਵੀ ਆਈ ਹੈਗੀ ਜਾਂ ਮਤਲਬ ਉਹਨਾਂ ਦਾ ਅੱਗੇ ਕੋਈ ਰਿਜ਼ਲਟ ਹੀ ਨਹੀਂ ਆਇਆ ਹੈਗਾ, ਉਹ ਵੀ ਗਏ ਤੇ ਗਏ ਪੈਸੇ। ਵੀ ਇਸ ਕਰਕੇ ਰਿਕੁਐਸਟ ਆ ਵੀ ਜਿਹੜਾ ਕਲ ਸਾਡੀ ਤਾਂ ਲੰਘ ਗਈ ਜਿਹੜੀ ਲੰਘਣੀ ਸੀਗੀ, ਪਰ ਜਿਹੜੇ ਆਉਣ ਵਾਲਾ ਆ ਮਤਲਬ ਨੌਜਵਾਨ ਆ, ਅੱਗੇ ਵਧ ਰਿਹਾ ਆ, ਪੜ੍ਹ ਰਿਹਾ ਆ, ਕਮ ਸੇ ਕਮ ਉਹਨਾਂ ਦੇ ਲਈ ਇਹ ਚੀਜ਼ਾਂ ਸੁਖਾਲੀਆਂ ਹੋ ਸਕਣ।
ਨੌਕਰੀਆਂ 'ਚ
ਤੇ ਬਾਕੀ ਨੌਕਰੀਆਂ ਦੇ ਵਿੱਚ ਹੁਣ ਸਾਡੇ ਉਰੇ ਪੰਜਾਬ ਦੇ ਵਿੱਚ ਜੇ ਕਿਤੇ ਕੋਈ ਨੌਕਰੀ ਮਿਲਦੀ ਆ ਤਾਂ ਕਮ ਸੇ ਕਮ ਇੰਨਾ ਕੁ ਕਰਿਆ ਜਾਵੇ ਵੀ ਪੰਜਾਬ ਦੇ ਵਿੱਚ ਕਮ ਸੇ ਕਮ ਪੰਜਾਬ ਦੇ ਲੋਕਾਂ ਨੂੰ ਉਹ ਉਹਨਾਂ ਦੀਆਂ ਜੋ ਵੀ ਸੀਟਾਂ ਨੇ ਉਹ ਵੱਧ ਰੱਖੀਆਂ ਜਾਣ। ਇੱਥੇ ਕੀ ਆ, ਇੱਥੇ ਪੰਜਾਬ ਦੇ ਸੀ ਪੰਜਾਬ ਦੇ ਲੋਕਾਂ ਦੀਆਂ ਸੀਟਾਂ ਘੱਟ ਤੇ ਬਾਹਰ ਆਪਣੀ ਸਟੇਟ ਤੋਂ ਬਾਹਰ ਹਰਿਆਣਾ ਲਾ ਲਓ ਜਾਂ ਆਪਣਾ ਕੀ ਕਹਿੰਦੇ ਆ ਬਿਹਾਰ, ਐਮਪੀ, ਯੂਪੀ, ਉੱਥੇ ਦੇ ਲੋਕਾਂ ਨੂੰ ਵੱਧ ਤਰਜੀਹ ਦਿੱਤੀ ਜਾਂਦੀ ਹੈ।
ਯੂਪੀ,
ਵੀ ਇਹ ਚੀਜ਼ ਸਰਕਾਰਾਂ ਨੂੰ ਧਿਆਨ 'ਚ ਲਿਆਂਦੀ ਲਿਆਉਣਾ ਚਾਹੁੰਦਾ ਮੈਂ, ਕਮ ਸੇ ਕਮ ਵੀ ਆਪਣੇ ਪੰਜਾਬ ਨੂੰ ਨਾ ਭੁੱਲੋ, ਇਹਨੂੰ ਪਿੱਛੇ ਨਾ ਛੱਡੋ, ਇਹਨੂੰ ਬਰਾਬਰ ਲੈ ਕੇ ਤੁਰੋ ਸਾਰਿਆਂ ਦੇ ਨਾਲ, ਤਾਂ ਕਿ ਕਮ ਸੇ ਕਮ ਪੰਜਾਬ ਦਾ ਨਾਮ ਰਹਿ ਸਕੇ। ਪਿਛਲੇ ਸਾਲਾਂ ਤੋਂ ਬਹੁਤ ਜ਼ਿਆਦਾ ਪੰਜਾਬ ਪਿੱਛੇ ਆ ਗਿਆ, ਤਾਂ ਕਰਕੇ ਮੈਂ ਇੱਕ ਇਹੀ ਰਿਕੁਐਸਟ ਕਰਦਾ ਅਖੀਰ ਦੇ ਵਿੱਚ ਵੀ ਪੰਜਾਬ ਨੂੰ ਤੇ ਪੰਜਾਬ ਨੂੰ ਬਰਾਬਰ ਰੱਖਿਆ ਜਾਵੇ, ਤਾਂ ਕਿ ਜੇ ਇਹ ਚੀਜ਼ ਦੇ ਵਿੱਚ ਚੱਲਦੇ ਆ, ਜੇ ਨੌਜਵਾਨ ਪੜ੍ਹੂਗਾ, ਅੱਗੇ ਨੌਕਰੀਆਂ ਤੇ ਲੱਗੂਗਾ, ਕਮ ਸੇ ਕਮ ਨਸ਼ਿਆਂ ਤੋਂ ਛੁਟਕਾਰਾ ਹੋ ਸਕੂਗਾ।
ਨੌਜਵਾਨ ਵੀ ਨਸ਼ੇ ਵੱਲ ਜਾ ਰਹੇ ਨੇ।
ਹੁਣ ਨੌਜਵਾਨ ਦੇ ਕੋਲ ਨਾ ਤਾਂ ਪੜ੍ਹਨ ਨੂੰ ਪੈਸੇ ਨੇ, ਨਾ ਅੱਗੇ ਦੂਜੇ ਨੰਬਰ ਦੇ ਉੱਤੇ ਕੀ ਕਹਿੰਦੇ, ਨਾ ਕੋਈ ਇੱਦਾਂ ਦਾ ਕੋਈ ਕੰਮ ਆ ਜਿਹੜਾ ਪੰਜਾਬ ਦੇ ਵਿੱਚ ਮਤਲਬ ਸਰਕਾਰਾਂ ਨੇ ਚਲਾਇਆ ਹੋਵੇ ਜਿਹਦੇ ਨਾਲ ਘਰ ਦਾ ਗੁਜ਼ਾਰਾ ਹੋ ਸਕੇ। ਤੰਗ ਹੋ ਕੇ ਮਾਨਸਿਕ ਪਰੇਸ਼ਾਨੀਆਂ ਦੇ ਵਿੱਚ ਉਲਝ ਕੇ ਅੱਗੇ ਨੌਜਵਾਨ ਕੀ ਕਰਦਾ ਹੈ, ਨਸ਼ੇ ਕਰਨ ਲੱਗ ਜਾਂਦਾ। ਪਹਿਲਾਂ ਛੋਟਾ ਨਸ਼ਾ ਕਰਦਾ, ਫਿਰ ਵੱਡਾ। ਹੁਣ ਹੁਣ ਸਰਕਾਰ, ਹੁਣ ਇੱਕ ਗੱਲ ਆ ਸੋਚਣ ਵਾਲੀ, ਸਰਕਾਰ ਨੂੰ ਕੀ ਗੱਲ ਵੀ ਇਹ ਦਿਖ ਦਿਖ ਨਹੀਂ ਰਿਹਾ ਹੈਗਾ ਵੀ ਪੰਜਾਬ ਦੇ ਵਿੱਚ ਹੱਦੋਂ ਵੱਧ ਨਸ਼ਾ ਪਿੰਡਾਂ ਪਿੰਡਾਂ ਦੇ ਵਿੱਚ ਘਰ ਘਰ ਕਰ ਚੁੱਕਿਆ ਆ। ਹਰ ਇੱਕ ਪਿੰਡ ਦੇ ਵਿੱਚ ਲਾ ਲਓ ਵੀ ਇੱਕ ਅੱਧਾ ਪਿੰਡ ਛੱਡ ਕੇ ਹਰ ਇੱਕ ਪਿੰਡ ਦੇ ਵਿੱਚ ਲੋਕ ਨਸ਼ੇ ਵੇਚ ਰਹੇ ਨੇ, ਕੋਈ ਚਿੱਟਾ ਵੇਚ ਰਿਹਾ, ਕੋਈ ਹੋਰ, ਕੋਈ ਹੋਰ, ਟੀਕੇ ਟੱਲੇ। ਆਪਾਂ ਨਿੱਤ ਦਿਨ Video ਦੇਖਦੇ ਹਾਂ, ਨਿੱਤ ਦਿਨ Video ਦੇਖਦੇ ਨੇ ਵੀ ਮੁੰਡੇ ਮਰ ਰਹੇ ਨੇ, ਕੋਈ ਟੀਕੇ ਲਾ ਕੇ ਮਰ ਰਿਹਾ, ਔਰ ਰੋਪੜ ਕਿੰਨੀ ਦੇ ਮੁੰਡੇ ਮਰ ਰਹੇ ਨੇ, ਅਨੰਦਪੁਰ ਸਾਹਿਬ ਦੇ ਮੁੰਡੇ ਦੇਖੇ ਨੇ, ਇੱਧਰ ਆਪਣਾ ਕੀ ਕਹਿੰਦੇ ਆ ਮੋਗੇ ਮੁੱਗੇ ਤੋਂ ਮੁੰਡੇ ਦੇਖੇ ਨੇ ਵੀ ਵਿਚਾਰੇ ਜਿਹੜੇ ਮਰ ਰਹੇ ਨੇ। ਬਾ ਵੀ ਇਹੀ ਰਿਕੁਐਸਟ ਆ ਵੀ ਜੇ ਇਹ ਚੀਜ਼ਾਂ ਮਾੜਾ ਜਿਹਾ ਬਰਾਬਰ ਆ ਜਾਣ, ਕਮ ਸੇ ਕਮ ਇਹ ਮੁੰਡੇ ਆਪਣੇ ਚੱਜ ਦੇ ਕੰਮ ਲੱਗਣ, ਜਿੰਮਾਂ ਜੁੰਮਾਂ ਦੇ ਵਿੱਚ ਜਾਣ, ਆਪਣਾ ਟ੍ਰੇਨਿੰਗ ਸੈਂਟਰ ਦੇ ਵਿੱਚ ਜਾਣ, ਤਾਂ ਕਮ ਸੇ ਕਮ ਹਰ ਇੱਕ ਪਿੰਡ ਦੇ ਵਿੱਚ ਇੱਕ ਇੱਕ ਜਿੰਮ ਹੋਵੇ ਤੇ ਟ੍ਰੇਨਰ ਦਿੱਤੇ ਜਾਣ, ਤਾਂ ਕਿ ਕਮ ਸੇ ਕਮ ਅ, ਪੰਜਾਬ ਬਚ ਸਕੇ, ਪੰਜਾਬ ਦੀ ਨੌਜਵਾਨੀ ਬਚ ਸਕੇ, ਤਾਂ ਕਿ ਅੱਗੇ ਅਸੀਂ ਕਿਸੇ ਨੂੰ ਦੱਸਣ ਜੋਗੇ ਹੋਈਏ ਵੀ ਪੰਜਾਬ ਐਦਾਂ ਹੁੰਦਾ ਸੀਗਾ।
ਗਰਾਊਂਡ ਦਿੱਤੇ। ਤੇ ਜਿਹੜੀਆਂ ਇਹ ਗੱਲਾਂ ਵੀਰ ਨੇ ਕਹੀਆਂ ਨੇ, ਇਹ ਵਿਚਾਰਨਯੋਗ ਨੇ। ਇਹਨਾਂ ਦੇ ਉੱਤੇ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ। ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਸਰਕਾਰ ਨੂੰ ਕਰਨੀ ਚਾਹੀਦੀ ਹੈ, ਨੌਜਵਾਨੀ ਨੂੰ ਖਤਮ ਕਰਨ ਤੋਂ ਬਚਾਇਆ ਜਾ ਸਕੇ। ਧੰਨਵਾਦ।